ਮੈਨੂੰ ਵਿਚਰਨ ਦੇ ਲਈ ਜਿਹੜਾ ਹੈ, ਉਹ ਮਤਲਬ ਇੱਕ ਤਰ੍ਹਾਂ ਨਾਲ ਹੋਰ ਹੌਸਲਾ ਦੇਣ ਦੇ ਲਈ ਤੁਸੀਂ ਸ਼ਾਮਲ ਹੋਏ ਹੋ। ਤੇ ਮੈਂ ਇਹ ਅਵਾਰਡ ਲੈਂਦਾ ਹੋਇਆ, ਇਹ ਸਨਮਾਨ ਲੈਂਦਾ ਹੋਇਆ ਇੱਕ ਵਾਰ ਫੇਰ ਪ੍ਰਣ ਕਰਦਾ ਕਿ ਮੈਂ ਆਪਣੀਆਂ ਜੋ ਮੇਰੀਆਂ ਭਾਵਨਾਵਾਂ ਨੇ ਇਸ ਦੇਸ਼ ਪ੍ਰਤੀ, ਜਿਸ ਤਰ੍ਹਾਂ ਦੀਆਂ ਭਾਵਨਾਵਾਂ ਅਜੀਤ ਸੈਣੀ ਹੋਰਾਂ ਦੀਆਂ ਸੀਗੀਆਂ, ਕਿਉਂਕਿ ਉਹ ਆਜ਼ਾਦੀ ਦੇ ਸੰਘਰਸ਼ ਵਿੱਚੋਂ ਆਏ ਸੀ, ਉਸ ਆਜ਼ਾਦੀ ਦਾ ਇੱਕ ਵੱਖਰਾ ਮਕਸਦ ਸੀ, ਉਹਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਜਿੰਨਾ ਯੋਗਦਾਨ ਮੈਂ ਆਪਣੀ ਰਹਿੰਦੀ ਉਮਰ 'ਚ ਵੀ ਪਾ ਸਕਦਾ ਹੋਇਆ, ਮੈਂ ਜ਼ਰੂਰ ਪਾਊਂਗਾ। ਇਹ ਪ੍ਰਣ ਮੈਂ ਅੱਜ ਲੈਂਦਾ। ਬਹੁਤ ਬਹੁਤ ਧੰਨਵਾਦ।
ਤੇ ਬੋਲ ਵੀ ਨਹੀਂ ਸਕੇ ਉਸ ਬਾਰੇ। ਮੈਨੂੰ ਖੁਸ਼ੀ ਹੈ ਕਿ ਅਜੀਤ ਸੈਣੀ ਜੀ ਦੇ ਛਤਰ ਛਾਇਆ 'ਚ ਸਾਡੇ ਤਿੰਨ ਇੱਥੇ ਪੱਤਰਕਾਰ, ਸਥਾਪਿਤ ਪੱਤਰਕਾਰ ਬੈਠੇ ਨੇ, ਕੁਲਦੀਪ ਸਿੰਘ ਬੇਦੀ, ਸਤਨਾਮ ਮਾਣਕ ਜੀ, ਜੌਹਲ ਸਾਹਿਬ, ਜਿਨ੍ਹਾਂ ਨੂੰ ਉਹਨਾਂ ਨੇ ਪੱਤਰਕਾਰੀ ਦੇ ਵਿੱਚ ਆਪਣੇ ਇਹਨਾਂ ਦੇ ਲਫ਼ਜ਼ਾਂ ਦੇ ਨਾਲ ਉਹਨਾਂ ਨੇ ਖੜ੍ਹਾ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਯੋਗਦਾਨ ਰਿਹਾ। ਤੇ ਤਿੰਨ ਵਿਅਕਤੀ ਸਾਡੇ ਪਿੰਡ ਦੇ, ਮੈਂ ਤਿੰਨਾਂ ਦੀ ਗੱਲ ਕਰ ਰਿਹਾ, ਤਿੰਨ ਵਿਅਕਤੀ ਸਾਡੇ ਪਿੰਡਾਂ ਦੇ ਜਿਹੜੇ ਇੰਟਰਨੈਸ਼ਨਲ ਪੱਧਰ ਤੇ ਗਏ ਨੇ, ਉਹ ਡਾਕਟਰ MS Randhawa ਜੀ, IAS ਹੋਏ, ਔਰ ਜਿਹੜੇ ਕਿ ਚੀਫ ਕਮਿਸ਼ਨਰ ਚੰਡੀਗੜ੍ਹ ਵੀ ਰਹੇ ਨੇ ਔਰ Chief Habitation Commissioner of India ਵੀ ਰਹੇ ਨੇ। ਜਦੋਂ ਪਾਕਿਸਤਾਨ ਤੋਂ ਉੱਜੜ ਕੇ ਲੋਕ ਇੱਥੇ ਆਏ ਔਰ ਉਦੋਂ ਇੱਕ ਬਹੁਤ ਵੱਡਾ ਕੰਮ ਉਹਨਾਂ ਨੂੰ ਪੰਜਾਬ ਸਰਕਾਰ ਨੇ ਦਿੱਤਾ ਕਿ ਉੱਧਰੋਂ ਜਿਹੜੇ ਲੋਕ ਪਰਚੇ ਲੈ ਕੇ ਆਏ ਸੀ, ਸਾਡੀ 20 ਕਿੱਲੇ ਜ਼ਮੀਨ, ਸਾਡੀ 100 ਕਿੱਲਾ ਜ਼ਮੀਨ, ਉਹਨੂੰ ਵੇਰੀਫਾਈ ਕਰਨਾ ਹੀ ਬੜਾ ਔਖਾ ਸੀ। ਰੰਧਾਵਾ ਸਾਹਿਬ ਦਾ ਦਫ਼ਤਰ ਦਿੱਲੀ ਹੁੰਦਾ ਸੀ, ਦਿੱਲੀ ਲੋਕ ਜਾਂਦੇ ਸੀ ਆਪਣਾ ਲੈ ਕੇ, ਮੈਂ ਜੀ ਚੱਕ ਨੰਬਰ ਇੰਨੇ ਤੋਂ ਆਇਆ, ਮੈਂ ਲਾਇਲਪੁਰ ਤੋਂ ਆਇਆ। ਉਹ ਮੇਰੇ ਨਾਲ ਗੱਲ ਕਰਦੇ ਪਿੰਡ ਦੇ ਬੰਦੇ ਗੱਲਬਾਤ, ਉਹ ਕਹਿੰਦੇ, ਯਾਰ ਮੈਨੂੰ ਬੜੀ ਪ੍ਰੋਬਲਮ ਆਈ ਕਿ ਮੈਂ ਇਹਨਾਂ ਨੂੰ, ਇੰਨੇ ਲੋਕ ਆ ਗਏ, ਇਹਨਾਂ ਦੀਆਂ ਮੈਂ ਐਪਲੀਕੇਸ਼ਨਾਂ ਢੇਰਾਂ ਦੇ ਢੇਰ, ਫਿਰ ਉਹਨਾਂ ਨੂੰ ਮੈਂ ਵੇਰੀਫਾਈ ਕਿੱਦਾਂ ਕਰੂੰਗਾ? ਉਹ ਕਹਿੰਦੇ ਮੌਕੇ ਤੇ ਮੈਂ ਨਾ ਆਪਣੇ ਸਟੈਨੋ ਬੁਲਾ ਲਏ ਸਾਰੇ, ਮੈਂ ਉੱਤੇ ਘੁੱਗੀ ਮਾਰੀ ਜਾਣੀ ਅਲੋਟਡ, ਕਿ ਮੈਂ ਪਿੰਡ ਪੁੱਛਦਾ ਸੀ, ਇਲਾਕਾ ਪੁੱਛਦਾ ਸੀ, ਕਿੱਥੇ ਲੈਣਾ ਤੁਸੀਂ? ਕੋਈ ਨੇ ਨਵਾਂ ਸ਼ਹਿਰ ਜਾਣਾ, ਹੁਸ਼ਿਆਰਪੁਰ ਜਾਣਾ, ਫਿਰੋਜ਼ਪੁਰ ਜਾਣਾ, ਅਲੋਟਡ 100 ਕਿੱਲਾ, 100 ਕਿੱਲਾ, 20 ਕਿੱਲੇ, 20 ਕਿੱਲੇ। ਐਦਾਂ ਦਾ ਇੱਕ ਅਫਸਰ ਜਿਹਨੇ ਪੰਜਾਬ ਨੂੰ ਉੱਜੜ ਕੇ ਆਏ ਲੋਕਾਂ ਨੂੰ ਖੜ੍ਹਾ ਕਰਨ ਵਾਲਾ ਮਹਿੰਦਰ ਸਿੰਘ ਰੰਧਾਵਾ, ਜਿਹਨੇ ਚੰਡੀਗੜ੍ਹ ਬਣਾਉਣਾ। ਮੈਂ ਰੌਕ ਗਾਰਡਨ ਦੇਖ ਰਿਹਾ ਸੀ, ਉਹਦੇ 'ਚ ਨੇਚਨ ਸੈਣੀ ਸਾਡਾ, ਉਹ ਵਿਚਾਰਾ ਕੂੜੇ ਚੋਂ ਇਕੱਠਾ ਕਰਕੇ ਉਹ ਰੌਕ ਗਾਰਡਨ ਬਣਾਤਾ, ਉਹਨੂੰ ਥਾਂ ਨਾ ਦੇਵੇ ਕੋਈ, ਡੰਪ ਨੂੰ, ਡੰਪ ਦੇ ਉੱਤੇ ਕਬਜ਼ਾ ਮਹਿੰਦਰ ਸਿੰਘ ਰੰਧਾਵੇ ਨੇ ਦਿੱਤਾ ਉਹਨਾਂ ਨੂੰ। ਤੋਂ ਦੂਸਰੇ ਵਿਅਕਤੀ ਨੇ ਗਿਆਨੀ ਜ਼ੈਲ ਸਿੰਘ। ਇਹ ਗਿਆਨੀ ਜ਼ੈਲ ਸਿੰਘ ਸਾਡੇ ਪਿੰਡ ਦੇ ਵਿੱਚ ਗ੍ਰੰਥੀ ਰਹੇ ਨੇ। ਸਾਡੇ ਪਿੰਡਾਂ ਚੋਂ ਛਾਬੇ ਤੇ ਲੈ ਕੇ ਨਾ ਸਭ ਰੋਟੀਆਂ ਮੰਗਦੇ ਹੁੰਦੇ ਸੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਆਪੂ ਖਾ ਜਾਣਾ, ਆਪਣੇ ਬਾਬਿਆਂ ਲਈ ਲੈ ਜਾਣਾ, ਗੁਰਦੁਆਰਾ ਗਰਨਾ ਸਾਹਿਬ ਰਹਿੰਦੇ ਸੀ। ਤੇ ਇਹ ਤਿੰਨੇ ਵਿਅਕਤੀ ਦੇਖੋ, ਉਹ ਭਾਰਤ ਦੇ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਬਣੇ, ਫਿਰ ਉਹ MP ਬਣਨਾ ਸੀ ਹੁਸ਼ਿਆਰਪੁਰ, ਉਹਨਾਂ ਨੇ ਰੋਜ਼ ਟੈਲੀਫੋਨ ਕਰਨਾ, ਅਜੀਤ ਯਾਰ ਮੇਰੀ ਫੋਟੋ ਲਾ ਲਿਆ ਕਰ, ਮੈਂ ਤੇਰੇ ਵੋਟਾਂ ਸੈਣੀਆਂ ਦੀਆਂ ਹੀ ਮਿਲਣੀਆਂ ਮੈਨੂੰ ਇੱਥੋਂ ਹੁਸ਼ਿਆਰਪੁਰ ਤੋਂ ਸਾਰੀਆਂ, 3-4 ਲੱਖ ਵੋਟ ਆ ਤੁਹਾਡੀ।